ਆਮ ਆਦਮੀ ਪਾਰਟੀ ਦੀ ਪੰਜਾਬ ਕਨਵੀਨਰਸ਼ਿਪ ਤੋਂ ਲਾਹੇ ਗਏ ਸੁੱਚਾ ਸਿੰਘ ਛੋਟੇਪੁਰ ਦੇ ਸਮਰਥਕਾਂ ਵੱਲੋਂ ਉਹਨਾਂ ਦੀ ਮੁੜ ਬਹਾਲੀ ਲਈ ਦਿੱਤਾ ਗਿਆ ਅਲਟੀਮੇਟਮ ਅੱਜ ਖਤਮ ਹੋ ਰਿਹਾ ਹੈ। ਪਾਰਟੀ ਦੇ 6 ਜ਼ੋਨ ਕੋਆਰਡੀਨੇਟਰਾਂ ਨੇ ਬੈਠਕ ਕਰਕੇ ਇਹ ਫੈਸਲਾ ਲਿਆ ਸੀ ਕਿ ਜੇਕਰ ਛੋਟੇਪੁਰ ਨੂੰ 1 ਸਤੰਬਰ ਤੱਕ ਬਹਾਲ ਨਾ ਕੀਤਾ ਗਿਆ ਤਾਂ ਉਹ ਵਿਰੋਧ ਪ੍ਰਦਰਸ਼ਨ ਕਰਨਗੇ। ਇਸ ਤੋਂ ਇਲਾਵਾ ਦਿੱਲੀ ਦੀ ਟੀਮ ਨੂੰ ਵੀ ਵਾਪਸ ਭੇਜਣ ਦੀ ਮੰਗ ਕੀਤੀ ਸੀ।
ਕਿਉਂਕਿ ਇਸ ਮੌਕੇ 12 ਕੋਆਰਡੀਨੇਟਰ ਹੈ ਇਨ ਪਲੇਸ, 12 ਚੋਂ 6 ਸਾਡੇ ਕੋਲ ਸੀਗੇ। ਅੱਜ ਮੀਟਿੰਗ ਦੇ ਵਿੱਚ ਅਸੀਂ ਇਹ ਫੈਸਲਾ ਲਿਆ ਕਿ ਸੁੱਚਾ ਸਿੰਘ ਛੋਟੇਪੁਰ ਨੂੰ ਬਾ ਇੱਜ਼ਤ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਪਹਿਲੀ ਜਿਹੜਾ ਅਹੁਦਾ ਸੀਗਾ ਉਸੇ ਦੇ ਉੱਤੇ ਬਹਾਲ ਕੀਤਾ ਜਾਵੇ, ਤੇ ਜੇ ਜਿਹੜੀ ਦਿੱਲੀ ਦੀ ਟੀਮ ਹੈ ਇੱਥੇ, ਉਹਨੂੰ ਜਿਹੜਾ ਸਾਰੀ ਟੀਮ ਨੂੰ, ਇੰਟਾਇਰ ਟੀਮ ਨੂੰ ਵਾਪਸ ਦਿੱਲੀ ਭੇਜਿਆ ਜਾਵੇ। ਤੇ ਜੇ ਅਜੇ ਤੱਕ ਨਹੀਂ ਭੇਜਦੇ, ਵਿਜ਼ਿਟ ਕਰਦੇ ਹੈ ਦਿੱਲੀ ਵਾਲੇ ਕਿਸੇ ਵੀ ਦਫ਼ਤਰ ਦੇ ਵਿੱਚ, ਕਿਸੇ ਵੀ ਫੀਲਡ ਦੇ ਵਿੱਚ, ਤਾਂ ਇਹਨਾਂ ਨੂੰ ਸਾਡੇ ਜਿਹੜੇ ਵਲੰਟੀਅਰ ਹੈ ਉਹ ਬਲੈਕ ਫਲੈਗ ਦੇ ਨਾਲ ਇਹਨਾਂ ਦਾ ਜਿਹੜਾ ਹੈਗਾ ਵਿਰੋਧ ਕਰਨਗੇ।
ਅੱਜ ਛੋਟੇਪੁਰ ਦੇ ਸਮਰਥਕਾਂ ਦਾ ਅਲਟੀਮੇਟਮ ਖਤਮ ਹੋ ਰਿਹਾ ਹੈ। ਵੱਡਾ ਸਵਾਲ ਇਹ ਹੈ ਕਿ ਕੀ ਹੋਏਗਾ ਉਹਨਾਂ ਦੇ ਸਮਰਥਕਾਂ ਦਾ ਅਗਲਾ ਕਦਮ।